ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ, ਜੋ ਸੁਨਾਮ ਸ਼ਹਿਰ ਦੇ ਵਿੱਚ ਅਕਾਲ ਕੀ ਫੌਜ ਸ਼ਰਦਈ ਕੇਂਦਰ ਖੁੱਲ੍ਹਿਆ ਨਿਹੰਗ ਸਿੰਘ ਫੌਜਾਂ ਨੇ, ਉਸ ਬਾਰੇ। ਤਾਂ ਸਾਰੀ ਵੀਡੀਓ ਬੜੇ ਧਿਆਨ ਨਾਲ ਦੇਖਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਰਾਂਗ ਜਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਫੌਜਾਂ ਵਾਲਿਆ ਸਤਿਗੁਰੂ, ਰੱਖਿਓ ਪਿਰਥ ਦੀ ਲਾਜ, ਜਿੱਤਾ ਗੁੱਤਾ ਸ਼ਹੀਦਾਂ ਸਿੰਘ, ਸਰਬੱਤ ਗੁਰਦੁਆਰਾ ਕੋ। ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕਾ ਸਤਿਗੁਰੂ, ਰੱਖਿਓ ਫੌਜਾਂ ਤਿਆਰ ਬਰ ਤਿਆਰ, ਤੇਰਾ ਖਾਲਸਾ ਜਪੇ ਸਦਾ। ਅਕਾਲ, ਅਕਾਲ, ਅਕਾਲ। ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀਆਂ ਪਿਆਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਸਰਬੱਤ ਸੰਗਤਾਂ ਨੂੰ ਵੀ ITI ਦੇ ਲਾਸਟ ਖੂੰਜੇ ਤੇ ਇੱਧਰ ਪਟਿਆਲਾ ਸਾਈਡ ਵਾਲੇ ਪਾਸੇ, ਉਧਰ ਪੈਟਰੋਲ ਪੰਪ ਦੇ ਸਾਹਮਣੇ ਦਿਖਾਇਓ ਜੀ ਮਾੜਾ ਜਿਹਾ। ਤੇ ਇੱਧਰ ਉਹ ਮਿੱਤਲ ਟਾਇਰ ਹਾਊਸ ਦੇ ਬਿਲਕੁਲ ਸਾਹਮਣੇ ਗੁਰੂ ਖਾਲਸੇ ਫੌਜਾਂ ਨੇ ਭਾਈ ਸਰਬੱਤੀ ਦੀਆਂ ਸਟਾਲ ਲਾਈ ਹੈ, ਜਿਹਦੇ ਵਿੱਚ ਨਿਰੋਲ ਬੱਚਾ ਬੀਬੀਆਂ ਪੀ ਸਕਦੀਆਂ ਨੇ ਠੰਡੀਆਂ ਸਰਦਾਈਆਂ, ਜਿਹਦੇ ਵਿੱਚ ਸਾਧ ਸੰਗਤ ਕੱਲੀ ਖਸਖਸ ਪਾਈ ਜਾਵੇਗੀ। ਖਸਖਸ ਤੋਂ ਬਾਅਦ ਭਾਈ ਮਗਜ ਪਾਏ ਜਾਣਗੇ, ਸੌਂਫ ਪਾਈ ਜਾਊਗੀ ਤੇ ਬਦਾਮ ਪਾਏ ਜਾਣਗੇ ਤੇ ਕਾਲੀ ਮਿਰਚ ਪਾਈ ਜਾਊਗੀ, ਸਤਾਵਰ ਅਸ਼ਵਗੰਧਾ ਪਾਇਆ ਜਾਊਗਾ, ਗੁਲਾਬ ਦੇ ਫੁੱਲ ਪਾਏ ਜਾਣਗੇ। ਸਰਬੱਤ ਸੰਗਤਾਂ ਨੂੰ ਭਾਈ ਬੇਨਤੀ ਕੀਤੀ ਜਾਂਦੀ ਹੈ, ਜਿੰਨੀਆਂ ਸੁਨਾਮ ਦੀਆਂ ਸੰਗਤਾਂ ਰਸਤੇ ਵਿੱਚ ਆਉਣ ਵਾਲੀਆਂ ਪਟਿਆਲਾ ਰੋਡ ਤੇ, ਜੋ ਮਾਨਸਾ ਤੋਂ ਪਟਿਆਲਾ ਰੋਡ ਹੈ, ਇਹਦੇ ਭਾਈ ਰਸਤਾਂ ਦੀ ਆਹ ਲੈਚੀਆਂ ਪਾਈਆਂ ਜਾਣਗੀਆਂ ਹਰੀਆਂ, ਕਸ਼ਮੀਰ ਦੀਆਂ ਵਧੀਆ ਲੈਚੀਆਂ। ਤੇ ਸਾਧ ਸੰਗਤ, ਗੁਰੂ ਕੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਇੱਥੇ ਸਰਦਾਈਆਂ ਛਕ ਕੇ ਜਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਇਹ ਜਿਹੜੀ ਲੋਕੇਸ਼ਨ ਹੈ ਜੀ, ਆਪਣਾ ਜਿਹੜਾ ਸ਼ਰਦਈ ਸੈਂਟਰ ਹੈ, ਅਕਾਲ ਕੀ ਫੌਜ ਸ਼ਰਦਈ ਕੇਂਦਰ ਇਹਦਾ ਨਾਮ ਹੈ। ਤੇ ਉਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ITI ਚੌਂਕ ਹੈ, ਜਿੱਥੋਂ ਲਹਿਰੇ ਨੂੰ ਵੀ ਸੜਕ ਜਾਂਦੀ ਹੈ, ਬੱਸ ਅੱਡਾ ਇੱਧਰ ਹੀ ਹੈ ਜੀ। ਮਾਨਸਾ ਰੋਡ ਜਿਹੜਾ ਆਪਣਾ ਬਠਿੰਡਾ ਰੋਡ ਹੈ, ਇਹ ਉਧਰ ਸਾਈਡ ਹੈ, ਸੁਨਾਮ ਵਾਲੀ ਸਾਈਡ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਭਾਰਤ ਪੈਟਰੋਲੀਅਮ ਦਾ ਜਿਹੜਾ ਪੰਪ ਹੈ। ਤੇ ਉਸ ਤੋਂ ਬਾਅਦ ਇਹ ਆਹ ਜੱਗੀ ਆਟੋ ਵਰਕਸ ਵੀਰ ਦੀ ਦੁਕਾਨ ਹੈ, ਉਹ ਸਾਹਮਣੇ ਕਚਹਿਰੀਆਂ ਨੇ ਜੀ। ਕਚਹਿਰੀਆਂ ਦੇ ਨਾਲ ਜਿਹੜੀ ਆ ਪਿੱਛੇ ਵਾਲੀ ਕੰਧ ਹੈ, ਇਹ ਹੈਗੀ ਹੈ ITI Sunam. ਮਤਲਬ ਉੱਥੇ ਇਹ ਜਿਹੜਾ ਅਕਾਲ ਕੀ ਫੌਜ ਸਰਦਈ ਕੇਂਦਰ ਹੈ ਜੀ, ਉਹ ਅੱਜ ਦਿਨ ਐਤਵਾਰ ਹੈ ਜੀ ਤੇ ਤਰੀਕ ਹੈ 25, ਮਈ 2025 ਇਹ ਸ਼ੁਰੂ ਕਰ ਦਿੱਤਾ ਹੈ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਹੁਣ ਇਹ ਦੇਖੋ ਜਿਹੜੀ ਸ਼ਰਦਈ ਹੈ, ਤੁਹਾਨੂੰ ਬਾਬਾ ਜੀ ਨੇ ਦੱਸ ਹੀ ਦਿੱਤਾ ਖਾਲਸਾ ਜੀ ਨੇ ਕਿ ਇਹਦੇ ਵਿੱਚ ਜਿਹੜਾ ਅਸੀਂ ਸਮਾਨ ਪਾ ਰਹੇ ਹਾਂ ਉਹਦੀ ਮੈਂ ਤੁਹਾਨੂੰ ਦੁਬਾਰਾ ਮੋਟੀ-ਮੋਟੀ ਜਾਣਕਾਰੀ ਦੇ ਦੇਵਾਂ। ਇਹਦੇ ਵਿੱਚ ਗੁਲਾਬ ਦੇ ਫੁੱਲ, ਠੰਡੀ ਤਾਸੀਰ ਦੇ ਵਧੀਆ ਸ਼ੁੱਧ ਗੁਲਾਬ ਦੇ ਫੁੱਲ ਦੇਸੀ, ਫਿਰ ਖਸਖਸ ਹੈ, ਸੌਂਫ ਹੈ, ਸੌਂਫ ਤੋਂ ਬਾਅਦ ਇਲਾਇਚੀ ਹੈ ਜੀ, ਮਗਜ ਨੇ, ਬਦਾਮ, ਕਾਲੀ ਮਿਰਚ ਤੇ ਪਿਓਰ ਆਰਗੈਨਿਕ ਦੇਸੀ ਸ਼ੱਕਰ ਅਤੇ ਪਿਓਰ ਆਰਗੈਨਿਕ ਦੇਸੀ ਖੰਡ, ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਿਆ ਜਾਊਗਾ, ਕੋਈ ਵੀ ਮਿਲਾਵਟੀ ਨਹੀਂ।
ਬਾਲਟੀ ਕਿੱਥੇ ਪਾਣੀ
ਇਹ ਦੇਖੋ ਨਿੰਮ ਦੀ ਲੱਕੜ ਦਾ ਜਿਹੜਾ ਇਹ ਆਪਣਾ ਸਲੋਤਰ ਹੈ ਜੀ ਤੇ ਸੁਨਹਿਰਾ, ਤੇ ਨਾਲ ਇਹਦੇ ਵਿੱਚ ਅਸੀਂ ਬ੍ਰਾਹਮੀ, ਸ਼ੰਖਪੁਸ਼ਪੀ, ਸਤਾਵਰ, ਅਸ਼ਵਗੰਧਾ ਇਸ ਤਰ੍ਹਾਂ ਦੀਆਂ ਜੜੀ ਬੂਟੀਆਂ ਦਾ ਇਸਤੇਮਾਲ ਕਰਾਂਗੇ, ਜਿਹੜੀ ਕਿ ਇਕੱਲੇ ਤੁਹਾਡੇ ਸਰੀਰ ਨੂੰ ਤਾਕਤ ਨਹੀਂ ਦਊਗੀ।
ਕੱਚਾ ਸਰੋਂ।
ਜਿਵੇਂ ਕਿ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਨੂੰ ਦਿਮਾਗ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਸਟ੍ਰੈਸ ਹੈ, ਉਹਦੇ ਵਿੱਚ ਵੀ ਇਹ ਜਿਹੜੀ ਸ਼ਰਦਈ ਹੈ ਇਹ ਕੰਮ ਕਰੂਗੀ। ਕਿਉਂਕਿ ਅਸੀਂ ਜਿਹੜੀ ਇਹ ਜੜੀ ਬੂਟੀਆਂ ਦੀ ਚੋਣ ਹੈ ਬੜੀ ਸੋਚ ਸਮਝ ਕੇ ਕਰਦੇ ਹਾਂ। ਕਾਫੀ ਟਾਈਮ ਤੋਂ ਅਸੀਂ ਖੁਦ ਬਣਾ ਕੇ ਛਕਦੇ ਸੀ, ਪਰ ਹੁਣ ਸੰਗਤ ਦਾ ਵਿਚਾਰ ਬਣਿਆ। ਇਹ ਸਾਡਾ ਸਾਰਾ ਤੁਸੀਂ ਦੇਖਦੇ ਹੋ ਗੱਤਕੇ ਖਾੜੇ ਦੇ ਸਾਡੇ ਸਿੰਘ ਨੇ ਜਿਹੜੇ ਕਿ ਅੱਜ ਇੱਥੇ ਸਾਡੇ ਸ਼ਰਦਈ ਕੇਂਦਰ ਤੇ ਪਹੁੰਚੇ ਨੇ। ਤਾਂ ਜਿੰਨੀਆਂ ਵੀ ਸੰਗਤਾਂ ਵੀਡੀਓ ਦੇਖਦੀਆਂ ਨੇ, ਜੇ ਸੁਨਾਮ ਸ਼ਹਿਰ ਦੇ ਵਿੱਚ ਤੁਸੀਂ ਐਂਟਰੀ ਕਰੋ ਪਟਿਆਲੇ ਵਾਲੇ ਪਾਸਿਓਂ ਸੱਜੇ ਪਾਸੇ ਜਿਹੜਾ ਭਾਰਤ ਪੈਟਰੋਲੀਅਮ ਦਾ ਪੰਪ ਹੈ ਉਹਦੇ ਸਾਹਮਣੇ ਜੀ ITI ਦੀ ਕੰਧ ਦੇ ਨਾਲ ਨਾਲ ਗੁਰੂ ਕੀਆਂ ਫੌਜਾਂ ਨੇ ਸ਼ਰਦਈ ਦਾ ਜਿਹੜਾ ਇਹ ਕੇਂਦਰ ਹੈ ਇਹ ਸ਼ੁਰੂ ਕਰ ਦਿੱਤਾ ਹੈ ਜੀ। ਛਕੋ, ਆਪਦੇ ਸਰੀਰ ਨੂੰ, ਆਪਦੇ ਮਨ ਨੂੰ ਨਿਰੋਗ ਕਰੋ। ਤੇ ਇਹਦੇ ਵਿੱਚ ਖਾਸ ਇਹ ਹੈ ਜੀ, ਜਦੋਂ ਜਦੋਂ ਮਤਲਬ ਇਹ ਮਰਿਆਦਾ ਅਨੁਸਾਰ ਜਿਹੜਾ ਰਗੜਾ ਲੱਗੇਗਾ ਤੇ ਗੁਰਬਾਣੀ ਦੇ ਜਿਵੇਂ ਕਈ ਤਰ੍ਹਾਂ ਦੇ ਪਾਠ ਨੇ ਹੈਨਾ, ਤਾਂ ਉਹਨਾਂ ਦਾ ਨਾਲ ਨਾਲ ਜਾਪ ਹੋ ਕੇ ਫਿਰ ਇਹ ਤਿਆਰ ਹੋਏਗਾ। ਯਾਨੀ ਕਿ ਇਹਦੇ ਵਿੱਚ ਜੜੀ ਬੂਟੀਆਂ ਦਾ ਤੇ ਮਹਾਰਾਜ ਦੀ ਬਾਣੀ ਦਾ ਦੋਵਾਂ ਦਾ ਸੁਮੇਲ ਹੋਏਗਾ, ਜੋ ਕਿ ਤੁਹਾਨੂੰ ਅਧਿਆਤਮਿਕ ਤੌਰ ਤੇ ਤੇ ਸਰੀਰਕ ਤੌਰ ਤੇ ਮਾਨਸਿਕ ਤੌਰ ਤੇ ਬਿਲਕੁਲ ਨਿਰੋਗ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।